ਤੁਹਾਡੇ ਖੇਤਾਂ ਵਿੱਚ ਸੁਖਮਨੀ ਸਾਹਿਬ, ਚੌਪਈ ਸਾਹਿਬ, ਜਪਜੀ ਸਾਹਿਬ ਜੀ ਦੀ ਬਾਣੀ ਗੂੰਜਣੀ ਚਾਹੀਦੀ ਹੈ। ਅੱਜ ਤੋਂ ਬਾਅਦ ਕੋਈ ਦਰਿਆ ਤੇ ਬੈਠ ਕੇ ਮੱਛੀਆਂ ਕੱਢ ਕੱਢ ਨਹੀਂ ਖਾਏਗਾ, ਪਰਾਈ ਇਸਤਰੀ ਦਾ ਨਾਚ ਨਹੀਂ ਨਚਾਏਗਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ।
ਹਾਂਜੀ ਭੈਣ ਜੀ, ਤੁਸੀਂ ਸਾਡੇ ਸਤਲੁਜ ਬੰਨ ਦੇ ਉੱਪਰ ਅੱਜ ਆਏ ਹੋ, ਇੱਥੇ ਸੇਵਾ ਕਰ ਰਹੇ ਹੋ, ਜਿਹੜੇ ਟੁੱਟੇ ਹੋਏ ਬੰਨ ਨੂੰ ਨਵਾਂ ਬੰਨ ਬਣਾਇਆ ਜਾ ਰਿਹਾ, ਉਹਦੇ ਵਾਸਤੇ ਸੇਵਾ ਕਰ ਰਹੇ ਹੋ। ਤੁਸੀਂ ਕਿੱਥੋਂ ਆਏ ਆ ਤੇ ਤੁਹਾਡੇ ਨਾਲ ਹੋਰ ਕੌਣ ਕੌਣ ਆਇਆ ਜੀ?
ਮੇਰਾ ਨਾਮ ਪੁਨੀਤ ਬੱਤਰਾ ਹੈ, ਮੈਂ ਵੈਸੇ ਆਰਕੀਟੈਕਟ ਹਾਂ ਪਰ ਮੇਰੇ ਕੋਲ ਰੋਡਸ ਦੇ ਬਿਊਟੀਫਿਕੇਸ਼ਨਸ ਹੁੰਦੇ ਆ ਲੁਧਿਆਣਾ, ਪੰਜਾਬ ਦੇ। ਤੇ ਜਿਹੜਾ ਅਸੀਂ ਸਿਵਲ ਵਰਕ ਵੈਸੇ ਰੋਡਸ ਤੇ ਕਰਦੇ ਆ, ਤੇ ਜੇ ਇੱਥੇ ਮੁਸੀਬਤ ਆਈ ਹੈ, ਇੱਥੇ ਤਾਂ ਅਸੀਂ ਸਭ ਤੋਂ ਪਹਿਲਾਂ ਆਵਾਂਗੇ।
Thank you ਜੀ।
ਗੋਟ it? ਇਹ ਤਾਂ ਸਾਡਾ ਹੁਣ ਫਰਜ਼ ਬਣਦਾ ਹੈ। ਤੇ ਜਿੰਨੇ ਦਿਨ ਇੱਥੇ ਪ੍ਰੋਬਲਮ ਲਏਗੀ, ਪੁਨੀਤ ਬੱਤਰਾ ਜੀ ਵੱਲੋਂ ਸਿਵਲ ਵਰਕ ਇੱਥੇ ਹੋਏਗਾ। ਕਿਉਂਕਿ ਇੱਥੇ
ਤੇ ਤੁਹਾਡੇ ਨਾਲ ਹਾਂਜੀ, ਹੋਰ ਤੁਹਾਡੇ ਨਾਲ ਕੌਣ ਕੌਣ ਸਹਿਯੋਗ ਦੇ ਰਿਹਾ ਇਸ ਟਾਈਮ?
ਫਿਲਹਾਲ ਮੈਂ ਸਵੇਰੇ ਸਵੇਰੇ ਆ ਗਈ ਇੱਥੇ ਤੇ ਉਦੋਂ ਅਸੀਂ ਸਿਰਫ 70 ਬੰਦੇ ਸੀ। ਤੇ ਹੁਣ ਅਸੀਂ ਵੀਡੀਓਜ਼ ਪਾਤੀਆਂ, ਹੁਣ ਸਾਰੇ ਜਣੇ ਨਿਕਲ ਕੇ ਆ ਰਹੇ ਹੈ, ਕਿਉਂਕਿ ਮੈਨੂੰ ਸੀ ਪਹਿਲਾਂ ਅਸੀਂ ਮੌਕਾ ਦੇਖੀਏ ਕੀ ਹੈ ਕੀ ਨਹੀਂ, ਪਰ ਇੱਥੇ ਤਾਂ ਬਹੁਤ ਬੁਰੇ ਹਾਲ ਹੈ। ਔਰ ਪੰਜਾਬ 'ਚ ਕਿਹਾ ਜਾ ਰਿਹਾ ਹੈ ਕਿ ਸਭ ਕੁਝ ਠੀਕ ਹੋ ਗਿਆ, everything is normal now. Everything is not normal. ਨਿਕਲੋ, ਨਹੀਂ ਤਾਂ ਪੰਜਾਬ ਡੁੱਬ ਜਾਏਗਾ। ਪਾਣੀ ਦਰਿਆ ਦਾ ਬਹੁਤ ਉੱਪਰ ਤੱਕ ਆ ਰਿਹਾ ਹੈ, ਪੇੜ ਗਿਰ ਰਹੇ ਹੈ, ਸ੍ਰਿਸ਼ਟੀ ਪੂਰੇ ਆਪਣਾ ਜੋਬਨ ਦਿਖਾ ਰਹੀ ਹੈ ਇਸ ਟਾਈਮ। ਵਾਹਿਗੁਰੂ ਜੀ, ਜੋ ਲੋਕ ਘਰਾਂ 'ਚ ਬੈਠੇ ਨੇ, ਆਪਣੇ ਘਰਾਂ 'ਚ ਮਾਤਾਵਾਂ ਭੈਣਾਵਾਂ ਪਾਠ ਕਰਨ ਤੇ ਬੰਦੇ ਘਰੋਂ ਬਾਹਰ ਨਿਕਲ ਕੇ ਆਣ। ਘਰ ਘਰੋਂ ਬੰਦਾ ਇੱਕ ਇੱਕ ਬੋਰੀ ਮਿੱਟੀ ਦੀ ਆਪਣੇ ਘਰੋਂ ਭੇਜੇ, ਪੰਜਾਬ ਦੇ ਵਿੱਚ ਸੇਵਾ ਚਲਾਵੇ, ਤਾਂ ਕਿ ਸਾਡੇ ਪੰਜਾਬ ਦੇ ਜਿਹੜੇ ਪੁੱਲ ਨੇ ਅਸੀਂ ਬਿਨਾਂ ਸਰਕਾਰਾਂ ਤੋਂ ਹੀ ਤਿਆਰ ਕਰ ਲਈਏ।
ਬਹੁਤ ਵਧੀਆ ਜੀ।
ਸਾਨੂੰ ਲੋੜ ਹੀ ਨਹੀਂ ਕਿਸੇ ਦੀ, ਬਹੁਤ ਹੋ ਗਿਆ।
ਮੈਡਮ, ਤੁਹਾਡੇ ਬਹੁਤ ਹੀ ਵਧੀਆ ਵਿਚਾਰ ਹੈ। ਬੂੰਦ ਬੂੰਦ ਨਾਲ ਸਾਗਰ ਭਰ ਸਕਦਾ, ਇੱਕ ਇੱਕ ਬੋਰੀ ਦੇ ਨਾਲ ਨਵੇਂ ਬੰਨ ਵੀ ਲਾਏ ਜਾ ਸਕਦੇ ਆ।
ਮਹਾਰਾਜ, ਸਾਡੇ ਮੇਰੇ ਪੰਜਾਬੀ ਇਹ ਇੱਦਾਂ ਦੇ ਬੰਦੇ ਨੇ, ਇਹ ਪੂਰੇ ਵਰਲਡ ਨੂੰ ਸਾਂਭਣ ਦੀ ਤਾਕਤ ਰੱਖਦੇ ਨੇ।
ਬਹੁਤ ਵਧੀਆ ਜੀ।
ਇਹ 10% ਹੀ ਬਹੁਤ ਨੇ ਤੇ ਪੂਰੀ ਸ੍ਰਿਸ਼ਟੀ ਤੇ ਹਾਵੀ ਨੇ। ਇਹ ਘਰੋਂ ਘਰੋਂ ਨਿਕਲੋ ਤੇ ਆ ਕੇ ਇੱਥੇ ਦੋ ਦੋ ਬੋਰੀਆਂ ਦੀ ਸੇਵਾ ਹੀ ਲਓ, ਭਾਵੇਂ ਆਪਣੇ ਘਰੋਂ ਮਿੱਟੀ ਦੀਆਂ ਬੋਰੀਆਂ ਭਰ ਕੇ ਲੈ ਕੇ ਆਓ, ਇਹਨਾਂ ਨੂੰ ਬੰਦ ਕਰੋ ਤੇ ਇੱਥੇ ਆ ਕੇ ਰੱਖੋ, ਤਾਂ ਕਿ ਅਸੀਂ ਬੰਨਾਂ ਦੇ ਸਾਈਡ ਤੇ ਰੱਖੀਏ ਤੇ ਅਸੀਂ ਆਪਣਾ ਪੰਜਾਬ ਤੇ ਲੁਧਿਆਣਾ, ਜਿਹਦਾ ਡੁੱਬਣ ਦਾ ਡਰ ਇਸ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ। ਰੀਸੈਂਟ ਲੇਟੈਸਟ ਨਿਊਜ਼ ਹੈ ਇਹ ਕਿ ਅਸੀਂ ਜਿਹੜਾ ਬੰਨ ਕੱਲ ਬਣਾਇਆ ਸੀ, ਪਰਸੋਂ ਬਣਿਆ ਸੀ, ਉਹ ਸ਼ੈਟਰਡ ਹੋ ਚੁੱਕਾ ਹੈ। ਦਰਿਆ ਨੇ ਉਹਨੂੰ ਡੋਬ ਲਿਆ ਨੀਚੇ, ਹੁਣ ਪਾਣੀ ਉਹਨੂੰ ਬਹਾ ਕੇ ਲੈ ਕੇ ਜਾ ਚੁੱਕਾ ਹੈ। ਹੁਣ ਨਵਾਂ ਪੁਲ ਤਿਆਰ ਹੋ ਰਿਹਾ ਹੈ, ਸੋ that ਸਾਰੇ ਜਾਣੇ ਆਓ, ਪਿੰਡਾਂ ਚੋਂ ਮਿੱਟੀ ਦੀਆਂ ਬੋਰੀਆਂ ਭਰੋ, ਟਰੋਲੇ ਭੇਜੋ, ਕਿਉਂਕਿ ਅਸੀਂ ਆਪਣੇ ਵੱਲੋਂ ਤਾਂ ਆਪਣਾ ਇਨੀਸ਼ੀਏਟਿਵ ਲਈਏ।
ਜੇ ਮੈਡਮ ਤੁਹਾਡੇ ਵਰਗੇ ਸਹਿਯੋਗੀਆਂ ਦਾ ਸਹਿਯੋਗ ਰਿਹਾ ਨਾ, ਇੱਥੇ ਕਿਸੇ ਦਾ ਬਾਲ ਵਿੰਗਾ ਨਹੀਂ ਹੋ ਸਕਦਾ। ਇੱਕ ਬੰਨ ਦਾ ਕੀ, ਭਾਵੇਂ ਦੁਨੀਆ ਦੇ ਸਾਰੇ ਬੰਨ ਟੁੱਟ ਜਾਵੇ, ਉਹ ਵੀ ਲੱਗ ਸਕਦੇ ਆ ਜੀ।
ਮੈਂ ਕਹਿੰਨੀ ਆ, ਅੱਜ ਸਾਰੇ ਜਾਣੇ ਪ੍ਰਣ ਕਰ ਲਓ ਕਿ ਕੋਈ ਖੇਤਾਂ 'ਚ ਬਹਿ ਕੇ ਸ਼ਰਾਬ, ਮੀਟ, ਅੰਡਾ, ਮੋਟਰ ਤੇ ਬਹਿ ਕੇ ਬੱਕਰਾ ਨਹੀਂ ਵੱਢੇਗਾ।
ਆਹਾ।
ਹਾਂ, ਆਪਣੇ ਫਾਰਮਸ 'ਚ ਬਹਿ ਕੇ ਪਰਾਈ ਇਸਤਰੀ ਦਾ ਨਾਚ ਨਹੀਂ ਨਚਾਏਗਾ। ਤੁਹਾਡੇ ਖੇਤਾਂ ਵਿੱਚ ਸੁਖਮਨੀ ਸਾਹਿਬ, ਚੌਪਈ ਸਾਹਿਬ, ਜਪਜੀ ਸਾਹਿਬ ਜੀ ਦੀ ਬਾਣੀ ਗੂੰਜਣੀ ਚਾਹੀਦੀ ਹੈ ਅੱਜ ਤੋਂ ਬਾਅਦ। ਕੋਈ ਦਰਿਆ ਤੇ ਬੈਠ ਕੇ ਮੱਛੀਆਂ ਕੱਢ ਕੱਢ ਨਹੀਂ ਖਾਏਗਾ, ਜੀਵ ਹੱਤਿਆ ਨਹੀਂ ਕਰੇਗਾ। ਯਮੁਨਾ ਨਦੀ, ਗੰਗਾ ਨਦੀ, ਸਮੁੰਦਰ ਦੇਵ, ਸਮੁੰਦਰ ਦੇ ਜੀਵਾਂ ਨੂੰ ਨਹੀਂ ਮਾਰ ਕੇ ਖਾਏਗਾ। ਸਮੁੰਦਰ ਦੇਵ, ਗੰਗਾ, ਯਮੁਨਾ ਨਦੀ, ਘੱਗਰ ਨਦੀ, ਇਹ ਸਭ ਇੰਦਰ ਦੇਵ ਨੇ, ਇਹ ਸਭ ਦੇਵੇ ਦੇਵਤੀ ਨੇ। ਵਾਹਿਗੁਰੂ ਜੀ, ਜੀਵ ਹੱਤਿਆ ਬੰਦ ਕਰੋ। ਇਸ ਟਾਈਮ ਦੇਖੋ, ਇਹ ਲੋਕ ਸਾਨੂੰ ਖਾਣ ਨੂੰ ਪੈ ਰਹੇ ਨੇ। ਸ੍ਰਿਸ਼ਟੀ ਪੁੱਠੀ ਪੈ ਚੁੱਕੀ ਹੈ। ਸਤਿ ਸ਼੍ਰੀ ਅਕਾਲ। ਸ੍ਰਿਸ਼ਟੀ ਪੁੱਠੀ ਪੈ ਚੁੱਕੀ ਹੈ। ਆਪਣੀ ਨੇਚਰ ਨੂੰ ਸਾਂਭੋ, ਆਪਣੀ ਲੈਂਡ ਨਾਲ ਪਿਆਰ ਕਰੋ। ਦੇਖੋ, ਤੁਹਾਡੀਆਂ ਕਿਸੇ ਕੋਲ 50 ਰੁਪਏ ਵੀ ਨੇ ਤਾਂ ਉਹ ਵੀ ਇੱਥੇ ਆ ਕੇ ਇੱਕ ਛੋਟੀ ਜਿਹੀ ਬੋਰੀ ਰੱਖੋ ਤਾਂ ਕਿ ਅਸੀਂ ਆਪਣਾ ਪੰਜਾਬ ਬਚਾਈਏ, ਬਾਅਦ 'ਚੋਂ ਅਸੀਂ ਆਪਣਾ ਇੰਡੀਆ ਬਚਾਈਏ। ਜਿੱਥੇ ਜਿੱਥੇ ਦਿੱਕਤ ਆਏਗੀ, ਪੰਜਾਬੀ ਉੱਥੇ ਉੱਥੇ ਪਹੁੰਚਣਗੇ। ਮੈਂ ਪੁਨੀਤ ਬੱਤਰਾ, ਆਪਣਾ ਘਰ, ਮੇਰੀ ਆਪਣੀ ਆਰਗੇਨਾਈਜੇਸ਼ਨ ਹੈ ਆਪਣਾ ਘਰ, ਠੀਕ ਹੈ, ਇਹ ਤੁਹਾਡਾ ਘਰ ਹੈ, ਅਸੀਂ ਮਿਲ ਜੁਲ ਕੇ ਕੰਮ ਕਰਨਾ।